ਪ੍ਰਿੰਟ ਮੀਡੀਆ ਤੋਂ, ਇਲੈਕਟ੍ਰੋਨਿਕ ਮੀਡੀਆ ਤੋਂ, ਸੋਸ਼ਲ ਮੀਡੀਆ ਤੇ, YouTube ਦੇ ਜਿੰਨੇ ਵੀ ਮੰਚ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਨਵੇਂ ਸਾਲ ਦੀ ਸਾਰਿਆਂ ਨੂੰ ਬਹੁਤ-ਬਹੁਤ ਵਧਾਈ। ਅੱਜ ਦਾ ਦਿਨ ਬੜਾ ਖੁਸ਼ੀ ਦਾ ਦਿਨ ਹੈ। ਨਵਾਂ ਸਾਲ ਤਾਂ ਹੈ ਹੀ, ਪਰ ਨਵੇਂ ਸਾਲ 'ਚ ਇੱਕ ਐਸੀ ਹਿਸਟਰੀ ਜਿਹੜੀ ਹੈ, ਇਤਿਹਾਸ ਲਿਖਿਆ ਜਾ ਰਿਹਾ ਪੰਜਾਬ ਵੱਲੋਂ, ਜਿਹੜਾ ਪਹਿਲਾਂ ਕਦੇ ਕਿਸੇ ਨੇ ਸੋਚਿਆ ਨਹੀਂ ਸੀ। ਆਮ ਤੌਰ ਤੇ ਸਰਕਾਰਾਂ ਆਉਂਦੀਆਂ ਨੇ, ਸਰਕਾਰਾਂ ਬਦਲਦੀਆਂ ਦੇ ਨਾਲ ਉਹਨਾਂ ਦੇ ਮਿੱਤਰ ਵੀ ਬਦਲ ਜਾਂਦੇ ਆ। ਤਾਂ ਫਿਰ ਸਰਕਾਰਾਂ ਸਰਕਾਰੀ ਸੰਸਥਾਵਾਂ ਨੂੰ, ਸਰਕਾਰੀ ਅਦਾਰਿਆਂ ਨੂੰ ਘਾਟੇ ਵਿੱਚ ਸ਼ੋਅ ਕਰਕੇ ਆਪਣੇ ਪ੍ਰਾਈਵੇਟ ਮਿੱਤਰਾਂ ਨੂੰ ਵੇਚ ਦਿੰਦੇ ਆ। ਚਾਹੇ ਉਹਦੇ ਵਿੱਚ ਮੈਂ ਕੋਈ ਨਹਿਰੀ ਵਿਸ਼ਰਾਮ ਘਰ ਵੇਚੇ, ਹੋਰ ਬਹੁਤ ਸਾਰੀਆਂ ਬਿਲਡਿੰਗਾਂ ਵੇਚੀਆਂ, ਉਹਨਾਂ ਨੂੰ ਇਸ ਕੈਟਾਗਰੀ 'ਚ ਮੰਨ ਲਾਂ। ਪਰ ਜੋ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਵਿਸ਼ਵਾਸ ਕੀਤਾ ਆਮ ਆਦਮੀ ਪਾਰਟੀ ਤੇ, ਵਿਸ਼ਵਾਸ ਕੀਤਾ ਅਰਵਿੰਦ ਕੇਜਰੀਵਾਲ ਜੀ ਦੀਆਂ ਗਰੰਟੀਆਂ ਤੇ, ਵਿਸ਼ਵਾਸ ਕੀਤਾ ਸਾਡੇ ਐਮਐਲਏ ਸਾਹਿਬਾਨਾਂ ਤੇ, ਤਾਂ ਬਹੁਤ ਭਾਰੀ ਬਹੁਮਤ ਬਾਨਵੇਂ ਐਮਐਲਏ ਦਾ ਦੇ ਕੇ ਪੰਜਾਬ ਦੇ ਵਿੱਚ ਸਰਕਾਰ ਬਣਾਈ, ਨਵੀਂ ਉਮੀਦ ਨਾਲ ਸਰਕਾਰ ਬਣਾਈ। ਔਰ ਸਰਕਾਰ ਜਿਹੜੀ ਹੈ ਉਹ ਹਰ ਰੋਜ਼ ਕੋਈ ਨਾ ਕੋਈ ਨਵਾਂ ਫੈਸਲਾ ਲੈ ਰਹੀ ਹੈ, ਲੋਕ ਪੱਖੀ ਫੈਸਲੇ ਲੈ ਰਹੀ ਹੈ। ਅੱਜ ਇੱਕ ਜਨਵਰੀ ਦੋ ਹਜ਼ਾਰ ਚੌਵੀ ਨੂੰ ਮੈਂ ਤੁਹਾਨੂੰ ਖੁਸ਼ਖਬਰੀ ਦੇਣ ਲਈ ਆਇਆ ਕਿ ਆਮ ਤੌਰ ਤੇ ਸਰਕਾਰਾਂ ਸਰਕਾਰੀ ਅਦਾਰਿਆਂ ਨੂੰ ਪ੍ਰਾਈਵੇਟ ਨੂੰ ਵੇਚ ਦਿੰਦੀਆਂ ਨੇ, ਪਰ ਪੰਜਾਬ ਦੇ ਵਿੱਚ ਬਿਲਕੁਲ ਉਲਟਾ ਹੋ ਗਿਆ। ਪੰਜਾਬ ਸਰਕਾਰ ਨੇ ਪ੍ਰਾਈਵੇਟ ਅਦਾਰਾ ਖਰੀਦਿਆ। ਜੀਵੀਕੇ ਦਾ, ਗੋਇੰਦਵਾਲ ਸਾਹਿਬ ਦਾ ਜਿਹੜਾ ਥਰਮਲ ਪਲਾਂਟ ਸੀ, ਉਹ ਪੰਜਾਬ ਸਰਕਾਰ ਨੇ ਖਰੀਦ ਲਿਆ ਜੀ। ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਪ੍ਰਾਈਵੇਟ ਸੈਕਟਰ ਨੂੰ ਖਰੀਦ ਰਹੀ ਹੈ ਕੋਈ ਸਰਕਾਰ, ਕਿ ਪ੍ਰਾਈਵੇਟ ਵਾਲੇ ਕਹਿੰਦੇ ਸਾਥੋਂ ਚੱਲਦਾ ਨਹੀਂ, ਅਸੀਂ ਘਾਟੇ 'ਚ ਹਾਂ, ਤਾਂ ਅਸੀਂ ਕਿਹਾ ਕੋਈ ਗੱਲ ਨਹੀਂ, ਤੁਸੀਂ ਸਾਨੂੰ ਫੜਾਓ, ਅਸੀਂ ਚਲਾ ਕੇ ਦਿਖਾਉਂਦੇ ਹਾਂ। ਸੇ ਬਹੁਤ ਵੱਡੀ ਅਚੀਵਮੈਂਟ ਹੈ ਪੀਐਸਪੀਸੀਐਲ ਦੀ। ਔਰ ਇਹਦੀ ਮੈਂ ਥੋੜ੍ਹੀ ਜਿਹੀ ਡਿਟੇਲ ਦੇਣੀ ਚਾਹੂੰਗਾ। ਪੰਜ ਸੌ ਚਾਲੀ ਮੈਗਾਵਾਟ ਬਿਜਲੀ ਪੈਦਾ ਕਰਦਾ, ਰਨਿੰਗ ਹੈ, ਪੰਜ ਸੌ ਚਾਲੀ ਮੈਗਾਵਾਟ ਬਿਜਲੀ ਪੈਦਾ ਕਰਦਾ ਤੇ ਇੱਕ ਹਜ਼ਾਰ ਅੱਸੀ ਕਰੋੜ ਰੁਪਏ ਚ ਖਰੀਦਿਆ, ਯਾਨੀ ਕਿ ਦੋ ਕਰੋੜ ਰੁਪਈਆ ਪਰ ਮੈਗਾਵਾਟ। ਜਦ ਕਿ ਇਹ ਵੀ ਕਹਿਣਾ ਮੈਂ ਚਾਹੂੰਗਾ ਕਿ ਦੇਸ਼ ਦਾ ਸਭ ਤੋਂ ਸਸਤਾ ਸੌਦਾ ਹੈ। ਇਹ ਤੋਂ ਪਹਿਲਾਂ ਜਿਹੜੇ ਪਲਾਂਟ ਖਰੀਦੇ ਗਏ ਨੇ ਛੇ ਸੌ ਮੈਗਾਵਾਟ ਦਾ ਸੀਗਾ ਇੱਕ ਕੋਬਰਾ ਵੈਸਟ, ਝਾਬੂਆ ਪਾਵਰ ਸੀ, ਉਹ ਵੀ ਛੇ ਸੌ ਮੈਗਾਵਾਟ ਦਾ ਸੀ। ਕੋਈ ਅਠਾਰਾਂ ਸੌ ਚਾਰ ਕਰੋੜ ਚ ਗਿਆ, ਕੋਈ ਉੱਨੀ ਸੌ ਦਸ ਕਰੋੜ ਚ ਗਿਆ, ਕੋਈ ਬਾਈ ਸੌ ਅੜਤਾਲੀ ਕਰੋੜ ਚ ਗਿਆ, ਕੋਈ ਅਠਾਰਾਂ ਸੌ ਅਠਾਰਾਂ ਕਰੋੜ ਚ ਗਿਆ। ਪੰਜਵੇਂ ਨੰਬਰ ਤੇ ਜੀਵੀਕੇ ਪੀਐਸਪੀਸੀਐਲ ਨੇ ਪੰਜ ਸੌ ਚਾਲੀ ਮੈਗਾਵਾਟ ਦਾ ਸੱਤ ਸਾਲ ਪੁਰਾਣਾ ਥਰਮਲ ਪਲਾਂਟ ਇੱਕ ਹਜ਼ਾਰ ਅੱਸੀ ਕਰੋੜ ਚ ਖਰੀਦਿਆ। ਸਾਡੀ ਬਣਦੀ ਹੈ ਦੋ ਕਰੋੜ ਰੁਪਏ ਪਰ ਮੈਗਾਵਾਟ ਦੀ ਐਵਰੇਜ ਖਰਚਾ, ਜਦ ਕਿ ਇਹ ਤੋਂ ਪਹਿਲਾਂ ਵਾਲੇ ਜਿਹੜੇ ਚਾਰ ਨੇ, ਕੋਈ ਤਿੰਨ ਕਰੋੜ ਰੁਪਏ ਪਰ ਮੈਗਾਵਾਟ ਹੈ, ਕੋਈ ਤਿੰਨ ਤਿੰਨ ਪੁਆਇੰਟ ਅਠਾਰਾਂ ਕਰੋੜ, ਕੋਈ ਤਿੰਨ ਪੁਆਇੰਟ ਸੱਤ ਕਰੋੜ, ਕੋਈ ਤਿੰਨ ਪੁਆਇੰਟ ਤਿੰਨ ਕਰੋੜ। ਸੋ ਦੋ ਕਰੋੜ ਪਰ ਮੈਗਾਵਾਟ ਖਰੀਦਿਆ। ਹਜੇ ਇਹਦੀ ਅਠਾਰਾਂ ਉੱਨੀ ਸਾਲ ਏਜ ਪਈ ਹੈ, ਪਰ ਉਹ ਵੱਧ ਜਾਂਦੀ ਹੁੰਦੀ ਹੈ, ਜੇ ਨਾਲ ਦੀ ਨਾਲ ਮੇਨਟੇਨੈਂਸ ਰਵੇ ਉਹ ਵੱਧ ਸਕਦੀ ਹੈ। ਇੱਕ ਇੱਥੇ ਬੜਾ ਤੁਹਾਨੂੰ ਇੱਕ ਕਮਾਲ ਦਾ ਪੁਆਇੰਟ ਦੱਸਣਾ ਚਾਹੂੰਗਾ ਕਿ ਅਸੀਂ ਪੰਜਾਬ ਸਰਕਾਰ ਜਿਹੜੀ ਹੈ ਉਹ ਕਿਵੇਂ ਲੋਕਾਂ ਦੇ ਇੱਕ ਇੱਕ ਪੈਸੇ ਦਾ ਧਿਆਨ ਰੱਖਦੀ। ਦੋ ਹਜ਼ਾਰ ਸੋਲਾਂ ਤੋਂ ਨਵੰਬਰ ਦੋ ਹਜ਼ਾਰ ਤੇਈ ਤੱਕ ਇਹਨਾਂ ਤੋਂ ਅਸੀਂ ਗਿਆਰਾਂ ਹਜ਼ਾਰ ਇੱਕ ਸੌ ਪੈਂਹਠ ਮਿਲੀਅਨ ਯੂਨਿਟ ਖਰੀਦੇ, ਉਨਾਸੀ ਸੌ ਦੋ, ਸੱਤ ਨੌਂ ਜ਼ੀਰੋ ਦੋ, ਉਨਾਸੀ ਸੌ ਦੋ ਕਰੋੜ ਰੁਪਏ ਦਿੱਤੇ, ਕਿਉਂਕਿ ਪੀਪੀਏ ਜਿਹੜੇ ਕਰਕੇ ਗਏ ਸੀ ਉਹੀ ਰਹੇ। ਔਰ ਉਨਾਸੀ ਸੌ ਦੋ ਕਰੋੜ ਚੋਂ ਸਤਾਰਾਂ ਸੌ ਅਠਾਰਾਂ ਕਰੋੜ ਉਹ ਹੈ ਜਦੋਂ ਇਹ ਚੱਲੇ ਹੀ ਨਹੀਂ, ਕਿਉਂਕਿ ਐਗਰੀਮੈਂਟ 'ਚ ਪਾ ਲਿਆ ਚੱਲੇ ਨਾ ਚੱਲੇ ਅਸੀਂ ਤੁਹਾਨੂੰ ਪੈਸੇ ਦੇਣੇ ਹੀ ਦੇਣੇ ਨੇ। ਇਹਦੇ ਬਾਰੇ ਅਸੀਂ ਜਦੋਂ ਵਿਪਕਸ਼ 'ਚ ਹੁੰਦੇ ਸੀ ਉਦੋਂ ਵੀ ਮੁੱਦਾ ਉਠਾਇਆ ਸੀਗਾ। ਸਤਾਰਾਂ ਸੌ ਅਠਾਰਾਂ ਕਰੋੜ ਖੜੇ ਦੇ ਹੀ ਦੇਤਾ, ਜਦ ਕਿ ਅਸੀਂ ਹਜ਼ਾਰ ਇੱਕ ਹਜ਼ਾਰ ਅੱਸੀ ਕਰੋੜ 'ਚ ਖਰੀਦ ਰਹੇ ਹਾਂ ਉਹਨੂੰ। ਔਸਤਨ ਯੂਨਿਟ ਜਿਹੜੀ ਕੀਮਤ ਇਹ ਤੋਂ ਪੈਂਦੀ ਰਹੀ ਸੱਤ ਰੁਪਏ ਅੱਠ ਪੈਸੇ। ਜਦੋਂ ਅਸੀਂ ਲੈ ਲਿਆ ਤਾਂ ਪਛਵਾੜਾ ਕੋਲ ਮਾਈਨ ਚੋਂ ਸਾਡਾ ਕੋਲਾ ਆਊਗਾ, ਕੋਲਾ ਵੀ ਆਪਣਾ, ਤਾਂ ਚਾਰ ਰੁਪਏ ਪੰਜਾਹ ਪੈਸੇ, ਸਾਢੇ ਚਾਰ ਰੁਪਏ ਪਰ ਯੂਨਿਟ ਬਿਜਲੀ ਪਊਗੀ ਜੀ, ਯਾਨੀ ਕਿ ਲਗਭਗ ਢਾਈ ਤੋਂ ਦੋ ਰੁਪਏ ਸੱਠ ਪੈਸੇ ਤੱਕ ਸਾਡਾ ਘੱਟ ਹੋ ਜਾਊਗਾ ਜੀ। ਤੇ ਇਹਦੇ ਚ ਸਾਲ ਸਾਲ ਦੀ ਬਚਤ ਕਿੰਨੀ ਹੋਊਗੀ? ਤਿੰਨ ਸੌ ਤੋਂ ਪੰਜ ਸੌ ਕਰੋੜ। ਆ ਆ ਚੀਜ਼, ਆ ਪੁਆਇੰਟ ਮੇਨ ਹੈ ਜੀ ਕਿ ਅਸੀਂ ਲੋਕਾਂ ਦੇ ਪੈਸੇ ਨੂੰ ਵੇਸਟ ਨਹੀਂ ਹੋਣ ਦੇਣਾ ਚਾਹੁੰਦੇ। ਅਸੀਂ ਚਾਹੁੰਦੇ ਹਾਂ ਕਿ ਉਹਦੇ ਚੋਂ ਬਚਾਇਆ ਜਾਵੇ। ਇਹੀ ਤਿੰਨ ਸੌ ਤੋਂ ਪੰਜ ਸੌ ਕਰੋੜ ਦਾ ਤਨਖਾਹਾਂ ਦੇਵਾਂਗੇ, ਨਵੀਆਂ ਨੌਕਰੀਆਂ ਕੱਢਾਂਗੇ, ਉੱਥੇ ਪੈਸਾ ਲੱਗੂਗਾ, ਬਿਜਲੀ ਫ੍ਰੀ ਹੋਊਗੀ, ਸਬਸਿਡੀ ਬਿਜਲੀ ਬੋਰਡ ਦੀ ਇੱਕ ਰੁਪਈਏ ਦੀ ਵੀ ਦੇਣਦਾਰੀ ਨਹੀਂ ਹੈਗੀ। ਮੈਂ ਦਸੰਬਰ ਵਾਲੀ ਵੀ ਦੇਤੀ ਨਾ, ਕੱਲ੍ਹ ਵਾਲੇ ਮਿਲ ਗਏ। ਕੱਲ੍ਹ ਤੱਕ ਤਾਂ ਆਪਾਂ ਅਪਡੇਟਡ ਆ, ਬਿਜਲੀ ਬੋਰਡ ਦੇ ਕੱਲ੍ਹ ਤੱਕ ਦੇ ਪੈਸੇ ਦੇ ਰੱਖੇ ਅਸੀਂ, ਜੋ ਸਬਸਿਡੀ ਦੇ ਬਣਦੇ ਇਕੱਤੀ ਦਸੰਬਰ ਤੱਕ ਦੇ। ਤੇ ਇਹਦੇ ਨਾਲ ਇੱਕ ਹੋਰ ਜਿਹੜਾ ਫਾਇਦਾ ਹੋਇਆ, ਪਹਿਲਾਂ ਸਾਡੇ ਕੋਲੇ ਦੋ ਥਰਮਲ ਪਲਾਂਟ ਸੀ ਸਰਕਾਰੀ, ਤਿੰਨ ਸੀ ਪ੍ਰਾਈਵੇਟ। ਹੁਣ ਤਿੰਨ ਸਰਕਾਰੀ ਹੋ ਗਏ, ਦੋ ਪ੍ਰਾਈਵੇਟ ਰਹਿ ਗਏ। ਇਹਦਾ ਮਤਲਬ ਤੇਤੀ ਪਰਸੈਂਟ ਤਾਂ ਪੀਪੀਏ ਵੀ ਖਤਮ ਹੋ ਗਿਆ ਨਾ। ਜਦੋਂ ਹੁਣ ਖਰੀਦ ਹੀ ਲਿਆ ਸੀ ਤਾਂ ਉਹਦੇ ਨਾਲ ਪਾਵਰ ਪਰਚੇਜ ਐਗਰੀਮੈਂਟ ਕਾਹਦਾ ਰਹਿ ਗਿਆ ਹੁਣ? ਸੋ ਤੇਤੀ ਪਰਸੈਂਟ ਉਹ ਹੋ ਗਿਆ ਖਤਮ। ਇਸ ਤੋਂ ਬਾਅਦ ਇਹ ਤੀਹ ਜੂਨ ਨੂੰ ਮਾਨਸਾ ਦੇ ਵਿੱਚ ਕੈਬਨਿਟ ਮੀਟਿੰਗ ਹੋਈ ਸੀ, ਉਦੋਂ ਅਸੀਂ ਕੈਬਨਿਟ ਦੇ ਵਿੱਚ ਇਹਦੀ ਖਰੀਦਣ ਦੀ ਮਨਜ਼ੂਰੀ ਕੈਬਨਿਟ ਤੋਂ ਕਰਵਾਈ ਸੀ। ਫਿਰ ਬਾਅਦ ਦੇ ਵਿੱਚ ਬਲਦੇਵ ਸਿੰਘ ਸਰਾਂ ਜੀ ਜਿਹੜੇ ਸੀ ਐਮ ਡੀ ਨੇ, ਉਹ ਫਾਰਮੈਲਿਟੀਆਂ, ਕਾਗਜ਼, ਕਿਉਂਕਿ ਇਸ ਥਰਮਲ ਪਲਾਂਟ ਦੀ ਦੇਣਦਾਰੀਆਂ ਕਈ ਬੈਂਕਾਂ ਦੀਆਂ ਸੀ, ਉਹਨਾਂ ਬੈਂਕਾਂ ਨਾਲ ਵੀ ਗੱਲ ਹੋਈ, ਉਹਨਾਂ ਬੈਂਕਾਂ ਦੇ ਪੈਸੇ ਵੀ ਜਦੋਂ ਟ੍ਰਿਬਿਊਨਲ ਦੇ ਵਿੱਚ ਚੱਲਿਆ ਕੋਰਟ ਫੈਸਲਾ ਇਹਨੂੰ ਖਰੀਦਣ ਦਾ, ਤਾਂ ਉਹਦਾ ਵੀ ਸੈਟਅਪ ਹੋ ਗਿਆ, ਸਾਰਾ ਸੈਟਿੰਗ ਹੋ ਗਈ। ਪਛਵਾੜਾ ਕੋਲ ਮਾਈਨ ਤੋਂ ਹੁਣ ਕੋ ਕੋਲੇ ਦੀ ਉਪਲਬਧਤਾ ਕਾਰਨ ਬਿਜਲੀ ਉਤਪਾਦਨ ਦੁੱਗਣੇ ਤੋਂ ਵੀ ਵੱਧ ਹੋ ਜਾਊਗਾ, ਕਿਉਂਕਿ ਕੋਲਾ ਸਾਡੇ ਕੋਲ ਆਪਣਾ। ਇੱਕ ਮੈਂ ਗੱਲ ਦੱਸ ਦਿੰਦਾ, ਜਿਹੜਾ ਪਛਵਾੜ ਪਛਵਾੜਾ ਕੋਲ ਮਾਈਨ ਹੈ ਜਿਹੜੀ ਪੰਜਾਬ ਦੀ, ਉਹਦੇ 'ਚੋਂ ਅਸੀਂ ਸਰਕਾਰੀ ਥਰਮਲ ਪਲਾਂਟ ਨੂੰ ਹੀ ਕੋਲਾ ਦੇ ਸਕਦੇ, ਪ੍ਰਾਈਵੇਟ ਨੂੰ ਨਹੀਂ ਦੇ ਸਕਦੇ। ਤਾਂ ਸਾਡੇ ਕੋਲ ਕੋਲਾ ਇੰਨਾ ਸੀ ਕਿ ਸਾਨੂੰ ਕਈ ਵਾਰੀ ਕੋਲ ਮਿਨਿਸਟਰੀ ਨੂੰ ਕਹਿਣਾ ਪੈਂਦਾ ਸੀ ਕਿ ਪੰਦਰਾਂ ਕੁ ਦਿਨ ਸਾਨੂੰ ਰੁਕਣ ਦਿਓ, ਸਾਡੇ ਕੋਲ ਜਗ੍ਹਾ ਨਹੀਂ ਹੈਗੀ ਕੋਲਾ ਰੱਖਣ ਦੀ, ਪੰਦਰਾਂ ਦਿਨਾਂ ਬਾਅਦ ਕੱਢਾਂਗੇ। ਹੁਣ ਜਦੋਂ ਤੀਜਾ ਸਾਡੇ ਕੋਲ ਆ ਗਿਆ ਤਾਂ ਹੁਣ ਉੱਥੋਂ ਲਗਾਤਾਰ ਕੋਲਾ ਆਊਗਾ। ਸੱਤ ਰੁਪਏ ਅੱਠ ਪੈਸੇ ਸਾਨੂੰ ਪੈਂਦਾ ਸੀ, ਉਣਾਸੀ ਸੌ ਦੋ ਕਰੋੜ ਰੁਪਏ ਪੇ ਕੀਤੇ, ਸਤਾਰਾਂ ਸੌ ਅਠਾਰਾਂ ਕੀਤੇ ਜਿਹੜੇ ਬਿਜਲੀ ਨਹੀਂ ਬਣਾਈ ਅਸੀਂ। ਤੇ ਪਲਾਂਟ ਦੀ ਕਪੈਸਿਟੀ ਇਕਾਹਠ ਪਰਸੈਂਟ ਸੀ, ਪਰ ਸਿਰਫ ਚੌਂਤੀ ਪਰਸੈਂਟ ਹੀ ਚੱਲਿਆ ਜੀ। ਜਦੋਂ ਖੜੇ ਦੇ ਪੈਸੇ ਮਿਲਦੇ, ਚਲਾਉਣ ਦੀ ਕੀ ਲੋੜ ਹੈ ਜੀ ਫਿਰ? ਅਸੀਂ ਇਹਨੂੰ ਹੁਣ ਕੋਲਾ, ਕਿਉਂਕਿ ਸਾਡੇ ਕੋਲੇ ਆਪਣਾ, ਪਚੱਤਰ ਤੋਂ ਅੱਸੀ ਪਰਸੈਂਟ ਤੇ ਲੈ ਕੇ ਜਾਵਾਂਗੇ ਆਉਣ ਵਾਲੇ ਦਿਨਾਂ 'ਚ ਬਸ। ਤੇ ਇਹਦਾ ਸਭ ਤੋਂ ਜਿਹੜਾ ਮੁੱਖ ਪੁਆਇੰਟ ਹੈ ਕਿ ਇਹਦਾ ਨਾਮ Guru Amardas Thermal Power Limited Shri Goindwal Sahib. Guru Amardas ji Goindwal Sahib ਰਹੇ, ਉੱਥੇ ਉਹਨਾਂ ਨੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ, ਸਤੀ ਪ੍ਰਥਾ ਖਤਮ ਕੀਤੀ। ਸੋ Guru Amardas Thermal Power Limited Goindwal Sahib ਇਹਦਾ ਨਾਮ ਹੋਊਗਾ। ਇਹ ਉੱਨੀ ਸੌ ਬਾਨਵੇਂ ਚ ਇੱਕ ਐਮਓਯੂ ਐਮਓਯੂ ਰੂਟ ਸੀਗਾ, ਉਹਦੇ ਨਾਲ ਇਹਦੀ ਕਲਪਨਾ ਕੀਤੀ ਗਈ ਬਾਨਵੇਂ ਚ। ਦੋ ਹਜ਼ਾਰ ਚ ਪੰਜ ਸੌ ਮੈਗਾਵਾਟ ਲਈ ਪੀਪੀਏ ਤੇ ਸਾਈਨ ਹੋ ਗਏ। ਦੋ ਹਜ਼ਾਰ ਛੇ ਚ ਪੰਜ ਸੌ ਚਾਲੀ ਮੈਗਾਵਾਟ ਦਾ ਐਮਓਯੂ ਦਾ ਹੋਰ ਕਰ ਲਿਆ। ਦੋ ਹਜ਼ਾਰ ਨੌਂ ਚ ਪੰਜ ਸੌ ਚਾਲੀ ਦਾ ਸੋਧਿਆ ਹੋਇਆ ਪੀਪੀਏ ਕਰ ਲਿਆ। ਦੋ ਹਜ਼ਾਰ ਸੋਲਾਂ ਚ ਬਿਜਲੀ ਦਾ ਉਤਪਾਦਨ ਚਾਲੂ ਹੋਇਆ। ਔਰ ਇੱਕ ਤੁਹਾਨੂੰ ਹੋਰ ਸੰਜੋਗ ਦੀ ਗੱਲ ਦੱਸ ਦਿੰਦਾ ਕਿ ਜਦੋਂ ਦੋ ਹਜ਼ਾਰ ਨੌਂ ਚ ਪੰਜ ਸੌ ਚਾਲੀ ਮੈਗਾਵਾਟ ਦਾ ਕੋਈ ਸੋਧਿਆ ਹੋਇਆ ਪੀਪੀਏ ਕੀਤਾ ਸੀ, ਤਾਂ ਗੋਇੰਦਵਾਲ ਸਾਹਿਬ ਇਸ ਥਰਮਲ ਪਲਾਂਟ ਦੇ ਅੰਦਰ ਇੱਕ ਫੰਕਸ਼ਨ ਹੋਇਆ ਸੀ ਤੇ ਮੈਂ ਬਤੌਰ ਕਲਾਕਾਰ ਉਸ ਫੰਕਸ਼ਨ 'ਚ ਪਰਫਾਰਮ ਕੀਤਾ ਸੀ। ਤੇ ਅੱਜ ਮੈਂ ਬਤੌਰ ਮੁੱਖ ਮੰਤਰੀ ਉਸ ਥਰਮਲ ਪਲਾਂਟ ਨੂੰ ਖਰੀਦਣ ਜਾ ਰਿਹਾ। ਜਿਹੜੇ ਕਹਿੰਦੇ ਭਗਵੰਤ ਮਾਨ ਦਿਹਾੜੀ ਕਰਦਾ ਰਿਹਾ ਨਾ ਛੇ ਸੌ ਰੁਪਏ ਮਹੀਨੇ ਤੇ, ਛੇ ਸੌ ਰੁਪਏ ਪਰ ਡੇ, ਉਹਨਾਂ ਨੂੰ ਕਹਿ ਦਿਓ ਕਿ ਦਿਹਾੜੀ ਵਾਲੇ ਕੰਮ ਕਰਨਾ ਜਾਣਦੇ ਹੁੰਦੇ ਆ। ਸੋ ਜੇ ਅਸੀਂ ਦਿਹਾੜੀਆਂ ਕਰ ਕਰਕੇ ਇੱਥੇ ਆ ਗਏ ਤਾਂ ਪਰਮਾਤਮਾ ਤੋਂ ਇਹੀ ਮੰਗਦੇ ਆ ਕਿ ਸੁਮੱਤ ਬਖਸ਼ੇ ਪਰਮਾਤਮਾ। ਸਾਨੂੰ ਦਿਹਾੜੀਆਂ ਕਰਨ ਦੀ ਲੋੜ ਪੈ ਗਈ, ਕਿਉਂਕਿ ਅਸੀਂ ਜਿਸ ਵੇਲੇ ਦੀਵਾਲੀ ਵੇਲੇ, ਮੈਂ ਅੱਸੀ ਇਕਿਆਸੀ ਦੀ ਗੱਲ ਹੋਣੀ, ਮੈਂ ਸੱਤ ਅੱਠ ਸਾਲ ਦਾ ਸੀ, ਤਾਂ ਦੀਵਾਲੀ ਤੋਂ ਮਹੀਨਾ ਪਹਿਲਾਂ ਬੇਬੇ ਚੀਮੇ ਚੀਮਾ ਮੰਡੀ ਤੋਂ ਆਟੇ ਦੇ ਬਿਸਕੁਟ ਕਢਾ ਕੇ ਲਿਆਉਂਦੀ ਹੁੰਦੀ ਸੀ ਪੀਪੇ 'ਚ। ਜਿਸ ਵੇਲੇ ਅਸੀਂ ਆਟੇ ਦੇ ਬਿਸਕੁਟ ਖਾਂਦੇ ਸੀ, ਉਸ ਵੇਲੇ ਆ ਜਿਹੜੇ ਮੈਨੂੰ ਮਿਹਣੇ ਮਾਰਦੇ ਆ, ਇਹ ਉਦੋਂ ਸੋਨੇ ਦੇ ਬਿਸਕੁਟਾਂ 'ਚ ਖੇਡਦੇ ਹੁੰਦੇ ਸੀ, ਕਿਉਂਕਿ ਸਾਡੇ ਬਾਪੂਆਂ ਨੇ ਸਮਗਲਿੰਗ ਨਹੀਂ ਕੀਤੀ, ਇਸ ਕਰਕੇ ਅਸੀਂ ਆਟੇ ਵਾਲੇ ਬਿਸਕੁਟਾਂ ਵਾਲੇ ਆ ਜੀ। ਵੀ ਆਪਦੇ ਤੁਸੀਂ ਆਪਦੇ ਸੋਨੇ ਵਾਲੇ ਤੁਸੀਂ ਆਪਣੇ ਸਾਂਭ ਕੇ ਰੱਖ ਲਓ। ਸੋ ਵੱਡੇ ਵੱਡੇ ਗਰੁੱਪ ਜਿਹੜੇ ਨੇ ਉਹ ਇੰਟਰਸਟਿਡ ਸੀ, ਪਰ ਸਾਡੀ ਸੱਚੀ ਨੀਅਤ ਨੂੰ, ਸਾਡੀ ਪੰਜਾਬ ਪ੍ਰਤੀ ਸੇਵਾ ਨੂੰ ਪ੍ਰਮਾਤਮਾ ਨੇ ਫਲ ਲਾਇਆ ਤੇ Guru Amardas Thermal Power Limited Goindwal Sahib ਹੁਣ ਸਰਕਾਰ ਦਾ ਹੋ ਗਿਆ। ਤੇ ਸਮੇਂ-ਸਮੇਂ ਤੇ ਤਿੰਨ ਮੁੱਖ ਮੰਤਰੀਆਂ ਨੇ, ਸਰਦਾਰ ਬੇਅੰਤ ਸਿੰਘ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਕੈਪਟਨ ਅਮਰਿੰਦਰ ਸਿੰਘ ਨੇ ਇਹਨਾਂ ਨਾਲ ਐਮਓਯੂ ਦੇ ਸਮਝੌਤੇ ਕੀਤੇ, ਪਰ ਪਤਾ ਨਹੀਂ ਹੁਣ ਕੀ ਕੀਤੇ ਹੋਣਗੇ, ਉਹ ਨਹੀਂ ਕਰ ਸਕਦੇ। ਇੱਕ ਹੋਰ ਪੁਆਇੰਟ ਹੈ, ਇੱਕ ਜਨਵਰੀ ਦੋ ਹਜ਼ਾਰ ਅਠਾਰਾਂ ਨੂੰ ਪਿਛਲੀ ਸਰਕਾਰ ਨੇ ਖਜ਼ਾਨਾ ਮੰਤਰੀ ਸ੍ਰੀ ਮਨਪ੍ਰੀਤ ਸਿੰਘ ਬਾਦਲ ਹੋਰਾਂ ਦੀ ਅਗਵਾਈ 'ਚ ਇੱਕ ਜਨਵਰੀ ਦੋ ਹਜ਼ਾਰ ਅਠਾਰਾਂ ਨੂੰ ਬਠਿੰਡੇ ਦਾ ਥਰਮਲ ਪਲਾਂਟ ਤੇ ਰੋਪੜ ਥਰਮਲ ਪਲਾਂਟ ਦੇ ਦੋ ਯੂਨਿਟ ਬੰਦ ਕੀਤੇ ਸੀ ਤੇ ਇੱਕ ਜਨਵਰੀ ਦੋ ਹਜ਼ਾਰ ਚੌਵੀ ਨੂੰ ਅਸੀਂ ਨਵਾਂ ਥਰਮਲ ਪਲਾਂਟ ਖਰੀਦ ਰਹੇ। ਆਹ ਨੀਅਤ ਦਾ ਫਰਕ ਹੁੰਦਾ ਬਸ। ਜਿਹਨੇ ਐਂ ਕਹੀ ਜਾਣਾ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ, ਫਿਰ ਰੱਬ ਵੀ ਨਹੀਂ ਬਰਕਤ ਪਾਉਂਦਾ। ਫਿਰ ਜੇ ਹੋਵੇ ਨੀਅਤ ਤਾਂ ਥਰਮਲ ਪਲਾਂਟ ਵੀ ਅਸੀਂ ਵੱਡੇ ਵੱਡੇ ਜਿਹੜੇ ਗਰੁੱਪ ਸੀ ਉਹਨਾਂ ਤੋਂ ਬਿਡ ਕਰਕੇ ਅਸੀਂ ਸਭ ਤੋਂ ਸਸਤਾ ਵੀ ਲਿਆ ਤੇ ਨਾਲੇ ਪੰਜਾਬ ਨੂੰ ਹੋਰ ਵੀ ਬਿਜਲੀ ਜਿਹੜੀ ਹੈ ਸਸਤੀ ਮਿਲੂਗੀ ਤੇ ਨਾਲ ਜਿਹੜੇ ਪੀਪੀਏ ਸੀਗੇ ਉਹ ਰੱਦ ਹੋ ਗਏ। ਜੇ ਕੋਈ ਤੁਹਾਡਾ ਸਵਾਲ ਹੋਵੇ ਤਾਂ ਇਹਦੇ ਵਾਸਤੇ ਅਜੇ ਇੱਕ ਵਾਰੀ ਫੇਰ ਇੱਦਾਂ ਹੀ ਬੈਠਾਂਗੇ। ਕਾ ਕਾਗਜ਼ ਲਈ ਕਾਗਜ਼ ਆ ਜਾਣ, ਕਾਗਜ਼ ਆ ਜਾਣ ਹੱਥ 'ਚ ਬਸ ਫਿਰ ਹੋ ਜਾਊ।
ਸਰ, ਇਹਨੂੰ ਮਿਲਾ ਕੇ ਟੋਟਲ ਪ੍ਰੋਡਕਸ਼ਨ ਜਿਹੜੀ ਹੈ ਕਿੰਨੀ ਹੋ ਗਈ ਤੇ ਆਪਣੀ ਕੰਜ਼ਿਊਮ ਦੀ ਲਿਮਿਟ ਕਿੰਨੀ ਹੈ?
ਦੇਖੋ, ਕਿਉਂਕਿ ਲਗਭਗ ਅਠਾਰਾਂ ਹਜ਼ਾਰ ਕਰੋੜ ਦੀ ਤਾਂ ਸਬਸਿਡੀ ਹੈ ਖੇਤਾਂ ਦੀ, ਉਸ ਤੋਂ ਬਾਅਦ ਫਿਰ ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਨੇ। ਅਸੀਂ ਇੱਕ ਦੇਸ਼ ਦਾ ਸਭ ਤੋਂ ਸਸਤਾ ਸੌਦਾ ਸੋਲਰ ਦਾ ਵੀ ਕੀਤਾ ਹੈ ਕੰਪਨੀ ਨਾਲ, ਦੋ ਰੁਪਏ ਚੁਰੰਜਾ ਪੈਸੇ ਪਰ ਯੂਨਿਟ, ਗਿਆਰਾਂ ਸੌ ਮੈਗਾਵਾਟ। ਸੋ ਪੰਜ ਸੌ ਚਾਲੀ ਸਾਡੀ ਜਿਹੜੀ ਹੈ ਉਹ ਵੱਧ ਚੁੱਕੀ ਹੈ। ਬਿਲਕੁਲ, ਜਦੋਂ ਸਾਨੂੰ ਸਸਤੀ ਪਊਗੀ ਅਸੀਂ ਇੰਡਸਟਰੀ ਨੂੰ ਸਸਤੀ ਦੇ ਦਾਂਗੇ। ਜਦੋਂ ਜੇ ਸਾਨੂੰ ਸੱਤ ਰੁਪਏ ਅੱਠ ਪੈਸੇ ਪੈ ਰਹੀ ਹੈ ਤਾਂ ਅਸੀਂ ਫਿਰ ਕੀ ਕਰੀਏ ਫਿਰ? ਸੋ ਜੇ ਸਾਨੂੰ ਚਾਰ ਰੁਪਏ ਪੰਜਾਹ ਪੈਸੇ ਪੈਣ ਲੱਗੀ, ਅਸੀਂ ਕੀ ਕਰਨਾ? ਅਸੀਂ ਤਾਂ ਲੋਕਾਂ ਨੂੰ ਵੱਧ ਤੋਂ ਵੱਧ ਫੈਕਟਰੀ ਆਵੇ। ਜੇ ਜੇ ਸਸਤੀ ਪਾਵਰ ਕਰਕੇ ਮੇਰੇ ਕੋਲੇ ਪੰਜਾਬ ਦੇ ਵਿੱਚ ਇਨਵੈਸਟਮੈਂਟ ਆਉਂਦੀ ਹੈ ਕਈ ਹਜ਼ਾਰਾਂ ਕਰੋੜਾਂ ਦੀ ਤੇ ਲੋਕਾਂ ਨੂੰ ਰੋਜ਼ਗਾਰ ਮਿਲਦਾ, ਸਾਨੂੰ ਕੀ ਮਾੜਾ? ਅਸੀਂ ਕਿਹੜਾ ਕੋਈ ਪੀਪੀਏ ਕਰਨਾ?
ਸਰ, ਪੀਪੀਏ ਪੀਪੀਏ ਬਹੁਤ ਬੜਾ ਮੁੱਦਾ ਸੀ, ਤੁਸੀਂ
ਹਾਂ, ਬਾਕੀ ਜਿਹੜੇ ਦੋ ਰਹਿ ਗਏ ਹੁਣ, ਦੋ ਹੀ ਰਹਿ ਗਏ ਹੁਣ ਤਾਂ, ਸੋ ਦੋ ਰਹਿ ਗਏ, ਉਹਨਾਂ ਦਾ ਵੀ ਅਸੀਂ ਦੇਖ ਰਹੇ ਹਾਂ ਕਿ ਬਲਕਿ ਕੁਝ ਪਾਵਰ ਪਰਚੇਜ ਐਗਰੀਮੈਂਟ ਸੋਲਰ ਦੇ ਵੀ ਹੋਏ ਹੋਏ ਨੇ ਤੇ ਉਹਨਾਂ ਦੇ ਮਾਲਕ ਵੀ ਉਹੀ ਨੇ, ਉਹ ਜਿਹੜੇ ਜਿਹੜੇ ਬੋਲਦੇ ਹੁੰਦੇ ਆ ਤੇ ਹੈਂ ਬੋਲਦੇ ਕੌਣ ਕੌਣ ਹੈ, ਘੋੜਿਆਂ ਵਾਲੇ, ਘੋੜਿਆਂ ਵਾਲੇ ਨੇ। ਸੋ ਉਹੀ ਮਾਲਕ ਨੇ, ਉਹਨਾਂ ਨਾਲ ਪੰਦਰਾਂ ਪੰਦਰਾਂ ਰੁਪਏ, ਸੋਲਾਂ ਸੋਲਾਂ ਰੁਪਏ, ਸਤਾਰਾਂ ਸਤਾਰਾਂ ਰੁਪਏ ਪਰ ਯੂਨਿਟ ਐਗਰੀਮੈਂਟ ਹੋਏ ਹੋਏ ਨੇ, ਕਿਉਂਕਿ ਇੱਧਰੋਂ ਵੀ ਆਪ ਹੀ ਸਾਈਨ ਕਰਨੇ ਸੀ, ਉੱਧਰੋਂ ਵੀ ਆਪ ਹੀ ਸਾਈਨ ਕਰਨੇ ਸੀ, ਆਪਦੀਆਂ ਕੰਪਨੀਆਂ ਸੀ, ਆਪ ਹੀ ਸਾਈਨ ਕਰਨੇ ਸੀ। ਕਰ ਰਹੇ ਹਾਂ, ਕਰ ਰਹੇ ਕਰ ਰਹੇ।
ਵਾਈਟ ਪੇਪਰ ਜਾਰੀ ਕਰਨ ਦੀ ਗੱਲ ਜਦੋਂ ਤੁਸੀਂ ਵਿਰੋਧੀ ਧਿਰ 'ਚ ਸੀ ਉਸ ਸਮੇਂ ਕੀਤੀ ਗਈ ਸੀ, ਅਮਨ ਅਰੋੜਾ ਬਕਾਇਦਾ ਤੌਰ ਤੇ ਇੱਕ ਵਾਈਟ ਪੇਪਰ ਲੈ ਕੇ ਆਏ, ਕੀ ਉਹ ਵਿਧਾਨ ਸਭਾ 'ਚ ਰੱਖਿਆ ਜਾਏਗਾ? ਕਿਉਂਕਿ ਹੁਣ
ਆਹ ਕੀ ਹੈ? ਆਹ ਕਾ ਕਿਹੜਾ ਕਲਰ ਹੈ?
ਬਾਕੀ ਦੋ
ਆਹ ਆਹ ਕਿਹੜਾ ਪੇਪਰ ਹੈ? ਵਾਈਟ ਪੇਪਰ ਵਾਲਾ ਪੜ੍ਹ ਲਈ ਸਾਰਾ ਕੁਝ ਭਾਈ। ਹਾਂ, ਕਿੰਨੇ ਰੁਪਈਆਂ 'ਚ ਪਈ ਹੈ ਬਿਜਲੀ, ਕਿੰਨੇ ਰੁਪਈਆਂ 'ਚ ਪਹਿਲਾਂ ਮਿਲਦੀ ਸੀ, ਕਿੰਨੇ ਰੁਪਈਆਂ 'ਚ ਹੁਣ ਪਿਆ ਕਰੂਗੀ। ਵਾਈਟ ਪੇਪਰ ਯਾਰ, ਇਹ ਕਿਹੜਾ ਯੈਲੋ ਪੇਪਰ ਹੈ?
ਹੈ ਜੀ? ਕੌਣ ਜੀ? ਨਹੀਂ, ਜਿਹੜਾ ਅਸੀਂ ਥਰਮਲ ਪਲਾਂਟ ਖਰੀਦ ਲਿਆ, ਉਹਦਾ ਤਾਂ ਕੋਈ ਸਟੈਂਡ ਨਹੀਂ ਹੁਣ, ਉਹ ਤਾਂ ਖਤਮ ਹੋ ਗਿਆ। ਜਿਹੜੇ ਦੋ ਹੈਗੇ ਨੇ, ਉਹਨਾਂ ਦੀ ਉਹਨਾਂ ਦੀ ਜਾਂਚ ਕਰਾਂਗੇ।
मान साहब, मान साहब, छब्बीस जनवरी की झांकी की अगर बात करें तो जिस तरह से सुनील जाखड़ ने बयान दिया था कि दिल्ली के मुख्यमंत्री और पंजाब के मुख्यमंत्री की जो फोटो है वो झांकी के सामने लगी हुई थी, कल डिफेंस मंत्रालय की तरफ से बाकायदा इसको लेकर क्लेरिफिकेशन आया जिसमें उन्होंने ये बात भी कही है कि तीन राउंड तक जो झांकी थी वो पहुंची थी और उसके बाद ये भी ऑफर किया गया कि छब्बीस तारीख से लेकर इकतीस तारीख तक जो भारत पर्व होगा कर्तव्य पथ पर, वहां पर आप अपनी झांकी ले जा सकते हैं, वहां पर आप डिस्प्ले कर सकते हैं। तो उस पर आपका क्या कहना है? और सुनील जाखड़ ने जो आरोप आप पर लगाया था कि फोटो थी, इस पर क्या कहेंगे? क्या अब वो
देखिए, जो फोटो वाला सुनील जाखड़ जी ने बोला था, मैंने पहले भी उस दिन भी बोला था, वो नए नए बीजेपी में गए हैं, अभी इतने कॉन्फिडेंस से झूठ बोल नहीं पा रहे वो, तो अभी धीरे धीरे सीख जाएंगे, क्योंकि वहाँ तो स्क्रिप्ट आती है लिख के कि ये बोल दो। तो मैं जब देख रहा था तो उनके होंठ कांप रहे थे। कोई बात नहीं, मेरी हमदर्दी है उनके साथ। तो ये तो बीजेपी ने भी क्लियर कर दिया, मिनिस्टर साहब ने, कि ये उनकी निजी सोच है। जब पार्टी ने किसी ने किनारा करना हो ना किसी बात से, तो ये ये यही होता है ना कि ये उनकी निजी सोच है। अब फोटो वाली भी सोच निजी हो सकती है। तो तो फिर मैंने कहा था कि आप सबूत दे दो, किस डिज़ाइन में हमारी डिपार्टमेंट या अरविंद जी की या मेरी फोटो वाला डिज़ाइन कहीं पेश किया हो, मैं राजनीति छोड़ दूँ, इससे ज़्यादा क्या कह सकता हूँ। लेकिन उनका जवाब नहीं आया। कोई बात नहीं, तो अब धीरे धीरे झूठ बोलना सीख रहे हैं। दूसरा दूसरा आपका सवाल है, हम हम रिजेक्टेड कैटेगरी में क्यों भेजें भगत सिंह को, माई भागो जी को, करतार सिंह सराभा जी को, महाराजा रंजीत सिंह जी को, लाला लाजपत राय जी को, जलियांवाले बाग का जो साका था उसको हम क्या रिजर्व रिजेक्टेड कैटेगरी में भेज देंगे कि जी उधर तो आ नहीं पाई, इधर दिखा देंगे? क्यों? फिर मैं नहीं दिखा दूंगा दिल्ली में, मैं ले जाऊंगा दिल्ली में तीनों झांकियों को, पूरी दिल्ली की सड़कों पे दिखाऊंगा। मैं लाल किला पे सिर्फ लाल किला पे क्यों दिखाऊंगा, पंजाब में भी दिखाऊंगा। अगर हम हमारे बिना, पंजाब की झांकी के बिना पंद्रह अगस्त और छब्बीस जनवरी की कल्पना कैसे कर ली इन लोगों ने? मतलब हैरानी की हद है। कौन कौन चुनता है जी ये क्राइटेरिया क्या है इसका? ये दो दो डिजाइन दिए, राउंड ये दूसरे राउंड में पहुंच गई, ये तीसरे राउंड में पहुंच गई, ये कोई टूर्नामेंट हो रहा है? आठ छोड़े, बीस सेलेक्ट किए, आठ आठ स्टेट रह गई, चलो दो चार यूटी होंगे, तीस चालीस सेकंड की झांकी है, तो चार सौ सेकंड मतलब छह मिनट सात मिनट भी इनके पास नहीं है, सात मिनट। पता नहीं कौन है कि जो भगत सिंह को रिजेक्ट करता है या पंजाब के कल्चर को रिजेक्ट करता है, पता नहीं कौन बिठा रखे हैं वहाँ पे। कोई बात नहीं, हम तो पंजाब के शहीदों का सम्मान करते हैं, हम उनको सम्मान देना जानते हैं। बीजेपी से हमें कोई एन ओ सी की जरूरत नहीं।
मान साहब,
पंजाब में पंजाब में कांग्रेस से अलायंस
इसमें इंडिया की जो मीटिंग होती है, उसमें अगली मीटिंग में जल्दी होगी, उसमें जो वहाँ पे डिस्कशन होगा उसके बाद ही बता पाएंगे।
लीडरशिप की तरफ से तो ये भी कहा कि जो भी सीट्स मिलेंगी पार्टी को एज इंडिया अलायंस पार्टनर।
देखो, हम तो देश के लिए लड़ रहे हैं। अब देश, संविधान बचेगा तो देश बचेगा, संविधान बचेगा तो पार्टियां बचेंगी।
ਪੰਜਾਬ ਕਾਂਗਰਸ ਦੇ ਲੀਡਰ ਸਰ ਕਹਿ ਰਹੇ ਨੇ ਕਿ ਸਾਡੀ ਪਾਰਟੀ ਦਾ ਸਫਾਇਆ ਹੋ ਜਾਏਗਾ ਜੇ ਆਪ ਦੇ ਨਾਲ ਸਾਡਾ
ਤੇ ਹੁਣ ਕੀ ਹੋਇਆ ਹੈ ਉਹਨਾਂ ਦਾ? ਨਹੀਂ, ਹੁਣ ਕੀ ਹੋਇਆ ਹੈ?
ਕਹਿੰਦੇ ਸਾਨੂੰ ਅਲਾਇੰਸ ਤੇ ਨਹੀਂ ਜਾਣਾ ਚਾਹੀਦਾ।
ਮੈਂ ਕਹਿੰਦਾ ਜੀ ਤੁਸੀਂ
ਮਾਨ ਸਾਹਿਬ, ਅਰਵਿੰਦ ਕੇਜਰੀਵਾਲ ਉਹਨਾਂ ਨਾਲ ਮਾਨ ਸਾਹਿਬ।
ਪੰਜਾਬ ਤੇ ਦਿੱਲੀ 'ਚ ਮਾਂ ਆਪਣੇ ਬੱਚੇ ਨੂੰ ਦੁਨੀਆ ਦੀ ਸਭ ਤੋਂ ਛੋਟੀ ਕਹਾਣੀ ਸੁਣਾ ਸਕਦੀ ਹੈ, ਏਕ ਥੀ ਕਾਂਗਰਸ।